ਇੱਕ ਗੱਲ ਬਾਈ ਨੇ ਕਹੀ ਹੈ, ਕਹਿੰਦਾ ਯੂਟਿਊਬਰਾਂ ਨੇ ਵੀ ਕਮਾਲ ਕਰਤੀ, ਕੱਲੀ ਕੱਲੀ ਦਿਖਾਤੀ ਧਰਤੀ। ਤੇ ਜੇ ਕਹੀਏ ਆਪਾਂ ਵੀ ਯੂਟਿਊਬਰਾਂ ਨੇ ਵੀ ਕਮਾਲ ਕਰਤੀ, ਕੱਲੇ ਕੱਲੇ ਨੇ ਦਿਖਾਤੀ ਘਰ ਦੀ, ਇਹ 'ਚ ਵੀ ਕੋਈ ਸ਼ੱਕ ਨਹੀਂ। ਕੁੱਲੀ ਯਾਰ ਦੀ ਸੁਰਗ ਦਾ ਝੂਟਾ, ਮੈਂ ਅੱਗ ਲਾਵਾਂ ਮਹਿਲਾਂ ਨੂੰ। ਦੇਖੋ ਤੁਹਾਡੇ ਸਾਹਮਣੇ ਬੜਾ ਸੋਹਣਾ ਨਜ਼ਾਰਾ ਗਾ। ਬਾਈ ਇੱਕ ਛੱਪਰ ਦੇ ਵਿੱਚ ਬੈਠੇ ਨੇ ਤੇ ਧੂਣੀ ਲਾਈ ਬੈਠੇ ਨੇ। ਨਹੀਂ ਤਾਂ ਜ਼ਿਆਦਾਤਰ ਕੀ ਹੁੰਦਾ ਕਿ ਆਪਾਂ ਦੇਖਦੇ ਹਾਂ ਕਿ ਮੋਬਾਈਲਾਂ 'ਚ ਵੜੀ ਹੋਈ ਦੁਨੀਆ ਗੀ, ਪਰ ਇਹ ਜਿਹੜਾ ਨਜ਼ਾਰਾ ਗਾ ਬਾਈ, ਇਹ ਵੱਖਰਾ ਨਜ਼ਾਰਾ ਗਾ। ਬਾਈ ਆਪਣੇ ਨਾਲ ਨਿੰਮਾ ਗਾ। ਸੋ ਬਾਈ ਨਿੰਮੇ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਸੁਣਦੇ ਹਾਂ ਬਾਈ ਤੋਂ ਗੀਤ। ਹੋਰ ਬਾਈ ਠੀਕ ਹੋ?
ਹਾਂ ਜੀ ਬਾਬਾ ਜੀ, ਹੋ ਨਮਸਕਾਰ ਜੀ ਬਾਬਾ ਜੀ।
ਨਮਸਕਾਰ, ਹੋਰ ਵਧੀਆ?
ਬਾਬਾ ਜੀ ਬਹੁਤ ਵਧੀਆ ਕਿਰਪਾ ਹੋਈ ਹੈ, ਤੁਸੀਂ ਦੱਸੋ ਜੀ ਕੀ ਹਾਲ ਹੈ?
ਬਹੁਤ ਵਧੀਆ। ਮੈਂ ਆਹ ਮਾਹੌਲ ਦੇਖ ਕੇ ਮੈਨੂੰ ਬੜਾ ਵਧੀਆ ਲੱਗਿਆ ਵੀ ਆਹ ਧੂਣੀ ਧਾਣੀ ਲਾ ਕੇ ਬੈਠੇ ਹੋ, ਰੰਗ ਵੱਜੀ ਜਾਂਦਾ ਗਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਤੇ ਬਾਈ ਜਿਵੇਂ ਉਹੀ ਗੱਲ ਕਰਦੇ ਆ ਵੀ ਅੱਜ ਕੱਲ੍ਹ ਸਾਰੀ ਦੁਨੀਆ ਮੋਬਾਈਲ 'ਚ ਵੜੀ ਹੋਈ ਹੈ, ਪਰ ਆਹ ਚੀਜ਼ਾਂ ਜਿਹੜੀਆਂ ਇਹ ਦੇਖਣ ਨੂੰ ਨਹੀਂ ਮਿਲਦੀਆਂ।
ਮਹਿਲ 'ਚ ਬੜੀ ਪਿਆ ਬਾਬਾ ਜੀ, ਨਹੀਂ ਮਿਲਦੀਆਂ ਬਾਬਾ ਜੀ।
ਠੀਕ ਹੈ, ਤੁਸੀਂ ਬੜਾ ਵਧੀਆ ਇੱਥੇ ਜਿਹੜਾ ਸਾਰਾ ਸੈਟਅਪ ਤੇ ਕੁੱਲੀ ਯਾਰ ਦੀ ਸੁਰਗ ਦਾ ਝੂਟਾ, ਮੈਂ ਅੱਗ ਲਾਵਾਂ ਮਹਿਲਾਂ ਨੂੰ, ਹਨਾ, ਤੇ ਬੜਾ ਵਧੀਆ ਬਣਾਈ ਬੈਠੇ ਹੋ।
ਸੁਰਗ ਦਾ ਝੂਟਾ, ਹਾਂ, ਅੱਗ ਲੱਗੇ ਮਹਿਲਾਂ ਨੂੰ। ਹਾਂਜੀ ਹਾਂਜੀ ਹਾਂਜੀ
ਤੇ ਸਾਡੇ ਦਰਸ਼ਕਾਂ ਨੂੰ ਜਿਹੜਾ ਤੁਸੀਂ ਗੀਤ ਇੱਕ ਬੜਾ ਵਧੀਆ ਗੀਤ ਆ ਤੁਹਾਡੇ ਕੋਲ ਮੋਬਾਈਲ ਦੇ ਉੱਤੇ ਹੀ, ਉਹ ਸੁਣਾਓ,
ਹਾਂਜੀ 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 ਬਾਬਾ ਜੀ, ਸੁਣਾ ਦਿੰਦੇ ਹਾਂ ਬਾਬਾ ਜੀ, ਤੁਹਾਡੀ ਮਿਹਰ ਹੋਈ।
ਕਰੋ ਧੰਨ ਧੰਨ। ਸੋ ਬਾਈ ਬੇਨਤੀ ਇਹ ਹੈ ਵੀ ਨਿੰਮੇ ਬਾਈ ਦਾ ਗੀਤ ਬੜਾ ਪਿਆਰਾ ਗਾ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।
ਲਓ ਜੀ। ਹੋ ਸੁਣ ਲੋ ਮਹਿਲ ਦੀਆਂ ਜੱਗ ਬੀਤੀਆਂ, ਸੱਚੀਆਂ ਸੁਣਾਵਾਂ ਜਮਾ ਹੱਡ ਬੀਤੀਆਂ। ਹੋ ਸੱਚੀਆਂ ਸੁਣਾਵਾਂ ਜਮਾ ਹੱਡ ਬੀਤੀਆਂ। ਗੁੱਟ ਉੱਤੇ ਬੰਨੀ ਹੋਈ ਘੜੀ ਖਾ ਗਿਆ, ਆਉਂਦਾ ਆਉਂਦਾ ਰੇਡੀਓ ਨੂੰ ਖੂੰਜੇ ਲਾ ਗਿਆ, ਆਉਂਦਾ ਆਉਂਦਾ ਰੇਡੀਓ ਨੂੰ ਖੂੰਜੇ ਲਾ ਗਿਆ। ਹੋ ਦੂਰ ਦੀਆਂ ਦੂਰੀਆਂ ਖਤਮ ਹੋ ਗਈਆਂ, ਨੇੜ ਦੀਆਂ ਨੇੜੀਆਂ ਭਸਮ ਹੋ ਗਈਆਂ। ਹੋ ਦੂਰ ਦੀਆਂ ਦੂਰੀਆਂ ਖਤਮ ਹੋ ਗਈਆਂ, ਨੇੜ ਦੀਆਂ ਨੇੜੀਆਂ ਭਸਮ ਹੋ ਗਈਆਂ। ਬਦਲ ਗਿਆ ਇਹ ਪਿਆਰ ਵਾਲੇ ਰੁੱਖ ਨੂੰ, ਜਦੋਂ ਦਾ ਚਲਾਉਣ ਲੱਗੇ ਫੇਸਬੁੱਕ ਨੂੰ। ਹੋ ਜਦੋਂ ਦਾ ਚਲਾਉਣ ਲੱਗੇ ਫੇਸਬੁੱਕ ਨੂੰ। ਰਸਤੇ ਪੁੱਛਣ ਦੀ ਵੀ ਲੋੜ ਕੋਈ ਨਾ, ਦੱਸਣੋਂ ਬਗੈਰ ਛੱਡੇ ਮੋੜ ਕੋਈ ਨਾ। ਹੋ ਰਸਤੇ ਪੁੱਛਣ ਦੀ ਵੀ ਲੋੜ ਕੋਈ ਨਾ, ਦੱਸਣੋਂ ਬਗੈਰ ਛੱਡੇ ਮੋੜ ਕੋਈ ਨਾ। ਰਿਸ਼ਤੇਦਾਰੀ 'ਚ ਜਾਣਾ ਘੱਟ ਹੋ ਗਿਆ, ਜਦੋਂ ਦਾ ਫੋਨਾਂ 'ਚ ਵੱਟ ਸੱਪ ਹੋ ਗਿਆ। ਹੋ ਜਦੋਂ ਦਾ ਫੋਨਾਂ 'ਚ ਵੱਟ ਸੱਪ ਹੋ ਗਿਆ।
ਕਿਹੜੇ ਕਿਹੜੇ ਗੁਣਾਂ ਦੀ ਮੈਂ ਸਿਫਤ ਕਰਾਂ, ਦੇਖ ਦੇਖ ਰੈਸਪੀਆਂ ਤਿਆਰ ਮੈਂ ਕਰਾਂ। ਕਿਹੜੇ ਕਿਹੜੇ ਗੁਣਾਂ ਦੀ ਮੈਂ ਸਿਫਤ ਕਰਾਂ, ਦੇਖ ਦੇਖ ਰੈਸਪੀਆਂ ਤਿਆਰ ਮੈਂ ਕਰਾਂ। ਹੋ ਦੇਖ ਦੇਖ ਰੈਸਪੀਆਂ ਤਿਆਰ ਮੈਂ ਕਰਾਂ। ਯੂਟਿਊਬਰਾਂ ਨੇ ਵੀ ਕਮਾਲ ਕਰਤੀ, ਕੱਲੀ ਕੱਲੀ ਦੋਸਤੋ ਵਿਖਾਤੀ ਧਰਤੀ। ਓ ਕੱਲੀ ਕੱਲੀ ਦੋਸਤੋ ਵਿਖਾਤੀ ਧਰਤੀ। ਹੋ ਸਹੀ ਵਰਤੋਂ ਤਾਂ ਇਹ ਰੱਬ ਵਰਗਾ, ਦੂਜਾ ਪੱਖ ਸਿਵਿਆਂ ਦੀ ਅੱਗ ਵਰਗਾ। ਫੜ ਕੇ ਜੋ ਫੋਨ ਨੂੰ ਡਰੇਬ ਕਰਦੇ, ਦੂਜਿਆਂ ਨੂੰ ਮਾਰਦੇ ਤੇ ਆਪ ਮਰਦੇ। ਹੱਥ ਜੋੜ ਤਾਰੀ ਅਰਦਾਸ ਕਰਦਾ, ਬੁਝੇ ਨਾ ਚਿਰਾਗ ਰੱਬਾ ਕਿਸੇ ਘਰ ਦਾ, ਬੁਝੇ ਨਾ ਚਿਰਾਗ ਰੱਬਾ ਕਿਸੇ ਘਰ ਦਾ। ਓ ਮਾਪਿਆਂ ਤੋਂ ਡਰੋ, ਓ ਮਾਪਿਆਂ ਤੋਂ ਡਰੋ ਥੋੜਾ ਰੱਬ ਤੋਂ ਡਰੋ। ਓ ਮਾਪਿਆਂ ਤੋਂ ਡਰੋ ਥੋੜਾ ਰੱਬ ਤੋਂ ਡਰੋ, ਰਿਸ਼ਤੇਦਾਰੀ ਦੀ ਵੀ ਉਹ ਕਦਰ ਕਰੋ, ਮਾਪਿਆਂ ਦੀ ਦੋਸਤੋ ਵੀ ਕਦਰ ਕਰੋ। ਓ ਮਾਪਿਆਂ ਦੀ ਦੋਸਤੋ ਵੀ ਕਦਰ ਕਰੋ, ਮਾਪਿਆਂ ਦੀ ਦੋਸਤੋ ਵੀ ਕਦਰ ਕਰੋ।
ਕਿਆ ਬਾਤ ਆ ਨਿੰਮਾ ਜੀ, ਬੜਾ ਘੈਂਟ, ਬੜਾ ਵਧੀਆ ਗੀਤ ਤੁਸੀਂ ਗਾਇਆ ਤੇ ਲਿਖਣ ਵਾਲੇ ਨੇ ਵੀ ਕਮਾਲ ਕਰਤੀ। ਮਾਪਿਆਂ ਤੋਂ ਡਰੋ ਥੋੜਾ, ਰੱਬ ਤੋਂ ਡਰੋ, ਰਿਸ਼ਤੇਦਾਰੀ ਦੀ ਵੀ ਕਦਰ ਕਰੋ। ਕਿਆ ਬਾਤ ਆ, ਬੜਾ ਅੱਛਾ ਗੀਤ ਸੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀ ਪਸੰਦ ਆਇਆ ਹੋਊਗਾ। ਤੇ ਇੱਕ ਬਾਈ ਨੇ ਵਿੱਚ ਗੱਲ ਕਹੀ ਹੈ, ਕਹਿੰਦਾ ਯੂਟਿਊਬਰਾਂ ਨੇ ਵੀ ਕਮਾਲ ਕਰਤੀ, ਕੱਲੀ ਕੱਲੀ ਦਿਖਾਤੀ ਧਰਤੀ। ਜੇ ਮੈਂ ਇਹਦੇ ਨਾਲ ਇੱਕ ਗੱਲ ਹੋਰ ਜੋੜਾਂ ਵੀ ਯੂਟਿਊਬਰਾਂ ਨੇ ਵੀ ਕਮਾਲ ਕਰਤੀ, ਕੱਲੇ ਕੱਲੇ ਨੇ ਦਿਖਾਤੀ ਘਰ ਦੀ, ਤਾਂ ਇਹਦੇ ਵਿੱਚ ਵੀ ਕੋਈ ਮੇਰੇ ਖਿਆਲ 'ਚ ਦੋ ਰਾਇਆਂ ਨਹੀਂ ਹੋਣਗੀਆਂ। ਸੋ ਇਹ ਤਾਂ ਗੱਲ ਮਜ਼ਾਕ ਦੀ ਸੀ, ਪਰ ਗੱਲ ਇਹ ਵੀ ਬੜਾ ਅੱਛਾ ਗੀਤ ਹੈ, ਬੜਾ ਪਿਆਰਾ ਗੀਤ ਹੈ। ਮੋਬਾਈਲ ਦੇ ਉੱਤੇ ਜਿਵੇਂ ਕਹਿੰਦੇ ਹੁੰਦੇ ਆ, ਇੱਕ ਇੱਕ ਗੱਲ ਬਿਲਕੁਲ ਸੱਚੀ ਲਿਖੀ ਹੈ। ਸੋ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ, ਦੇਸ਼ ਦੁਨੀਆ ਤੱਕ ਪਹੁੰਚਾਇਓ, ਤਾਂ ਜੋ ਨਿੰਮੇ ਵਰਗੇ ਕਲਾਕਾਰ ਐਦਾਂ ਦੇ ਗੀਤ ਤੁਹਾਡੀ ਕਚਹਿਰੀ ਦੇ ਵਿੱਚ ਲੈ ਕੇ ਆਉਂਦੇ ਰਹਿਣ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਕਿਸੇ ਹੋਰ ਜਗ੍ਹਾ ਤੇ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।